ਆਖੇ ਚਿੜੀ ਵਿਚਾਰੀ ਕੀ ਕਰੇ ਤੇ ਠੰਡਾ ਪਾਣੀ ਪੀ ਮਰੇ। ਉਂਝ ਤਾਂ ਸਰਕਾਰਾਂ ਬਹੁਤ ਟਾਹਰਾਂ ਮਾਰਦੀਆਂ ਨੇ ਵੀ ਅਸੀਂ ਲੋਕਾਂ ਦੇ ਇਲਾਜ ਲਈ ਆਹ ਕੁਛ ਕਰ ਰਹੇ ਹਾਂ, ਉਹ ਕੁਛ ਕਰ ਰਹੇ ਹਾਂ, ਪਰ ਹਕੀਕਤ ਜਿਹੜੀ ਆ ਉਹ ਬੜੀ ਸ਼ਰਮਨਾਕ ਹੁੰਦੀ ਹੈ ਤੇ ਜਲੂਸ ਕੱਢ ਕੇ ਰੱਖ ਦਿੰਦੀ ਹੈ। ਤੇ ਅੱਜ ਇੱਕ ਬਹੁਤ ਵੱਡੀ ਹਕੀਕਤ ਸਾਹਮਣੇ ਆਈ ਹੈ। ਵੇਖੋ, ਸਰਕਾਰਾਂ ਨੇ ਬਹੁਤ ਜ਼ਿਆਦਾ ਦਮਗਜੇ ਮਾਰੇ ਕਿ ਅਸੀਂ ਆਯੁਸ਼ਮਾਨ ਸਕੀਮ ਤਹਿਤ ਹਰ ਪਰਿਵਾਰ ਦਾ 5 ਲੱਖ ਦਾ ਇਲਾਜ ਫ੍ਰੀ ਕਰ ਰਹੇ ਹਾਂ, ਹਰ ਪਰਿਵਾਰ ਨੂੰ 5 ਲੱਖ ਦਾ ਇਲਾਜ ਫ੍ਰੀ, ਟੈਸਟ ਫ੍ਰੀ, ਦਵਾਈਆਂ ਫ੍ਰੀ, ਆਹ ਫ੍ਰੀ, ਉਹ ਫ੍ਰੀ। ਪਰ ਹਕੀਕਤ ਕੀ ਹੈ ਕਿ ਪ੍ਰਾਈਵੇਟ ਹਸਪਤਾਲ, 1000 ਦੇ ਕਰੀਬ ਪ੍ਰਾਈਵੇਟ ਹਸਪਤਾਲ ਨੇ ਜਿਹੜੇ ਆਯੁਸ਼ਮਾਨ ਸਕੀਮ ਦੇ ਵਿੱਚ ਲਿਸਟਡ ਕੀਤੇ ਹੋਏ ਨੇ ਤੇ ਉਹਨਾਂ ਨੇ ਬਿਲਕੁਲ ਇਲਾਜ ਬੰਦ ਕਰ ਦਿੱਤਾ ਹੈ ਆਯੁਸ਼ਮਾਨ ਸਕੀਮ ਦੇ ਤਹਿਤ, ਕਿਉਂਕਿ ਉਹ ਕਹਿੰਦੇ ਇਸ ਇਲਾਜ ਦੇ ਲਈ ਜਿਹੜੀ ਅਦਾਇਗੀ ਸਾਨੂੰ ਸਰਕਾਰ ਨੇ ਕਰਨੀ ਹੈ, 600 ਕਰੋੜ ਦੇ ਕਰੀਬ ਰੁਪਈਆ ਸਰਕਾਰ ਕੋਲ ਪੈਂਡਿੰਗ ਪਿਆ ਤੇ ਸਰਕਾਰ ਨੇ ਉਹ 600 ਕਰੋੜ ਪ੍ਰਾਈਵੇਟ ਹਸਪਤਾਲਾਂ ਨੂੰ ਦਿੱਤਾ ਨਹੀਂ। ਤੇ ਹੁਣ ਉਹ ਹਸਪਤਾਲ ਕਹਿ ਰਹੇ ਨੇ ਵੀ ਅਸੀਂ ਆਯੁਸ਼ਮਾਨ ਸਕੀਮ ਦੇ ਤਹਿਤ ਲੋਕਾਂ ਦਾ ਇਲਾਜ ਕਰ ਨਹੀਂ ਸਕਦੇ। ਤੇ ਲੋਕ ਵਿਚਾਰੇ ਚੀਕਦੇ ਫਿਰਦੇ ਨੇ ਵੀ ਆਯੁਸ਼ਮਾਨ ਸਕੀਮ ਵਾਲਾ ਕਾਰਡ ਤਾਂ ਅਸੀਂ ਬਣਾਈ ਫਿਰਦੇ ਹਾਂ, ਚੱਲਦਾ ਉਹ ਕਿਤੇ ਹੈ ਨਹੀਂ। ਹਜ਼ਾਰਾਂ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਕਿਉਂਕਿ ਲੋਕ ਵਿਚਾਰੇ ਆਪਦੇ ਮਰੀਜ਼ਾਂ ਨੂੰ ਆਯੁਸ਼ਮਾਨ ਸਕੀਮ ਵਾਲੇ ਕਾਰਡ ਦੇ ਚਾਅ 'ਚ ਹਸਪਤਾਲ ਲੈ ਜਾਂਦੇ ਨੇ। ਸਰਕਾਰੀ ਹਸਪਤਾਲਾਂ 'ਚ ਇਲਾਜ ਵਧੀਆ ਬਿਲਕੁਲ ਨਹੀਂ ਹੈਗਾ। ਕੋਈ ਮੰਨੇ ਜਾਂ ਨਾ ਮੰਨੇ, ਸਰਕਾਰੀ ਹਸਪਤਾਲਾਂ ਦਾ ਇਲਾਜ ਅਜੇ ਤੱਕ ਬਿਲਕੁਲ ਮਾੜਾ ਹੈ। ਔਰ ਤੁਸੀਂ ਬਲਾਕ ਪੱਧਰ ਦੇ ਹਸਪਤਾਲਾਂ ਤੇ ਝਾਤੀ ਮਾਰ ਕੇ ਵੇਖੋ, ਸਰਕਾਰੀ ਹਸਪਤਾਲਾਂ ਤੇ, ਉਹਨਾਂ ਦੇ ਵਿੱਚ ਨਾ ਐਕਸ-ਰੇ ਮਸ਼ੀਨਾਂ ਨੇ, ਨਾ ਅਲਟਰਾਸਾਊਂਡ ਮਸ਼ੀਨਾਂ ਨੇ, MRI ਮਸ਼ੀਨਾਂ ਜਾਂ CT scan ਮਸ਼ੀਨਾਂ ਦੀ ਤਾਂ ਗੱਲ ਹੀ ਦੂਰ ਦੀ ਰਹਿ ਗਈ। ਔਰ ਉੱਥੇ ਨਾ ਬਿਮਾਰੀਆਂ ਦੇ ਡਾਕਟਰ ਨੇ, ਇੱਕ ਇੱਕ ਡਾਕਟਰ ਬੈਠਾ, ਔਰ ਲੈਬੋਰਟਰੀ ਦੇ ਵਿੱਚ ਵੀ ਅੱਧੇ ਨਾਲੋਂ ਵੱਧ ਟੈਸਟਾਂ ਦੀਆਂ ਕਿੱਟਾਂ ਨਹੀਂ ਹੁੰਦੀਆਂ। ਤੇ ਮਜਬੂਰੀ ਵਸ ਵਿਚਾਰੇ ਲੋਕਾਂ ਨੂੰ ਆਪਦੀਆਂ ਬਿਮਾਰੀਆਂ ਦਾ ਇਲਾਜ ਕਰਾਉਣ ਲਈ, ਜੇ ਕਿਸੇ ਨੂੰ ਦਿਲ ਦਾ ਰੋਗ ਹੈ, ਕਿਸੇ ਨੂੰ ਚਮੜੀ ਦਾ ਰੋਗ ਹੈ, ਕਿਸੇ ਨੂੰ ਗੁਰਦਿਆਂ ਦਾ, ਫੇਫੜਿਆਂ ਦਾ ਰੋਗ ਹੈ, ਕੋਈ ਵੀ ਹੈ, ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ 'ਚ ਜਾਣਾ ਪੈਂਦਾ। ਤੇ ਪ੍ਰਾਈਵੇਟ ਹਸਪਤਾਲਾਂ 'ਚ ਜਦੋਂ ਉਹ ਆਯੁਸ਼ਮਾਨ ਕਾਰਡ ਲੈ ਕੇ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਇਹ ਨਹੀਂ ਚੱਲਣਾ, ਸਾਨੂੰ ਅਦਾਇਗੀ ਨਹੀਂ ਕੀਤੀ। ਔਰ ਅੱਜ ਪੰਜਾਬੀ ਟ੍ਰਿਬਿਊਨ ਅਖਬਾਰ ਦੀ ਖਬਰ ਜਿਹੜੀ ਮੋਗਾ ਤੋਂ ਲੱਗੀ ਹੈ, ਉਸ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ ਕਿ 600 ਕਰੋੜ ਦੇ ਕਰੀਬ ਰੁਪਈਆ ਹੈ ਜਿਹੜਾ ਪੰਜਾਬ ਸਰਕਾਰ ਨੇ 8 ਮਹੀਨਿਆਂ ਤੋਂ ਪ੍ਰਾਈਵੇਟ ਜਿਹੜੇ ਹਸਪਤਾਲ ਹੈ ਉਹਨਾਂ ਨੂੰ ਅਦਾ ਹੀ ਨਹੀਂ ਕੀਤਾ, ਦਿੱਤਾ ਨਹੀਂਗਾ ਤੇ ਅਦਾਇਗੀ ਪਈ ਹੈ ਪੈਂਡਿੰਗ, ਤੇ ਹੁਣ ਉਹਨਾਂ ਨੇ ਹੱਥ ਖੜੇ ਕਰਤੇ ਨੇ ਵੀ ਅਸੀਂ ਮਰੀਜ਼ਾਂ ਦਾ ਇਲਾਜ ਇਸ ਸਕੀਮ ਤਹਿਤ ਨਹੀਂ ਕਰ ਸਕਦੇ। ਦੱਸੋ ਕਿੱਧਰ ਗਏ ਸਰਕਾਰਾਂ ਦੇ ਦਾਅਵੇ, ਕਿੱਧਰ ਗਏ ਦਮਗਜੇ, ਕਿੱਧਰ ਗਈਆਂ ਟਾਹਰਾਂ? ਔਰ ਸਰਕਾਰਾਂ ਇਹ ਕਹਿੰਦੀਆਂ ਨੇ, ਖਾਸ ਕਰ ਸਾਡੇ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ, ਉਹ ਕਹਿੰਦੀ ਸੀ ਇਨਕਲਾਬ ਕਰ ਦਿਆਂਗੇ, ਕ੍ਰਾਂਤੀ ਕਰ ਦਿਆਂਗੇ, ਬਦਲਾਅ ਕਰ ਦਿਆਂਗੇ, ਤੇ ਆ ਕੇ ਸਰਕਾਰ ਬਣਾ ਕੇ ਵੀ ਉਹਨਾਂ ਨੇ ਇਹੀ ਕਿਹਾ ਵੀ ਪਿਛਲੀਆਂ ਸਰਕਾਰਾਂ ਗੱਪ ਰੇੜਦੀਆਂ ਰਹੀਆਂ ਵੀ ਖਜ਼ਾਨਾ ਖਾਲੀ ਹੈ। ਔਰ ਉਹ ਪੀਪਾ ਮੰਤਰੀ ਸੀਗੇ ਜਿਹੜੇ ਖਜ਼ਾਨਾ ਮੰਤਰੀ ਰਹੇ ਪਿਛਲੀਆਂ ਸਰਕਾਰਾਂ ਦੇ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਭਗਵੰਤ ਮਾਨ ਸਾਹਿਬ ਕਹਿੰਦੇ ਰਹੇ, ਖਜ਼ਾਨੇ 'ਚ ਬਹੁਤ ਕੁਝ ਹੈ। ਤੇ ਜੇ ਬਹੁਤ ਕੁਝ ਹੈ ਤੇ ਆਹ ਪੋਲ ਖੁੱਲੀ ਪਈ ਹੈ, 600 ਕਰੋੜ ਰੁਪਈਆ ਇਹ ਆਯੁਸ਼ਮਾਨ ਸਕੀਮ ਦਾ ਫਿਰ ਅਦਾ ਕਿਉਂ ਨਹੀਂ ਕੀਤਾ ਗਿਆ? ਫਿਰ ਜੇ ਖਜ਼ਾਨੇ 'ਚ ਬਹੁਤ ਕੁਝ ਹੈ ਤਾਂ ਫਿਰ ਡੀਜ਼ਲ ਤੇ ਪੈਟਰੋਲ ਤੇ ਰੇਟ ਕਿਉਂ ਵਧਾਏ, ਵੈਟ ਕਿਉਂ ਵਧਾਇਆ? ਫਿਰ 3 ਰੁਪਈਏ ਯੂਨਿਟ 7 ਕਿਲੋ ਵਾਟ ਤੋਂ ਉੱਪਰ ਦੀ ਕਿਉਂ ਵਧਾਈ ਬਿਜਲੀ 'ਚ? ਫਿਰ ਬੱਸਾਂ ਦਾ ਕਿਰਾਇਆ ਕਿਉਂ ਵਧਾਇਆ ਜਾ ਰਿਹਾ? ਫਿਰ ਜਿਹੜਾ 10,000 ਕਰੋੜ ਰੁਪਈਏ ਦੀ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਵੀ 10,000 ਕਰੋੜ ਰੁਪਈਆ ਸਾਡੀ ਕਰਜ਼ੇ ਦੀ ਲਿਮਟ ਹੋਰ ਵਧਾਓ, ਤਾਂ ਉਹ ਫਿਰ ਕਿਉਂ ਕੀਤਾ ਜਾ ਰਿਹਾ ਹੈ? ਦੇਖੋ, ਪਿਛਲੀਆਂ ਸਰਕਾਰਾਂ ਵੀ ਗਲਤ ਕਰਦੀਆਂ ਸੀ, ਕੱਖ ਨਹੀਂ ਕੀਤਾ ਉਹਨਾਂ ਨੇ ਲੋਕਾਂ ਦਾ, ਸਿਰਫ ਲੋਕਾਂ ਨੂੰ ਬੁੱਧੂ ਬਣਾਇਆ, ਆਪਣੇ ਘਰ ਭਰੇ। ਪਰ ਇੱਕ ਗੱਲ ਆ, ਇੱਕ ਗੱਲ ਤੇ ਲੋਕ ਖੁਸ਼ ਨੇ ਵੀ ਉਹ ਇਹ ਦੱਸ ਦਿੰਦੇ ਹੁੰਦੇ ਸੀ ਵੀ ਖਜ਼ਾਨਾ ਖਾਲੀ ਆ, ਪੱਲੇ ਸਾਡੇ ਕੁਝ ਨਹੀਂਗਾ, ਤੇ ਉਹ ਲੋਕਾਂ ਦੀਆਂ ਗੱਲਾਂ ਵੀ ਬਹੁਤ ਸੁਣਦੇ ਰਹੇ ਆ ਇਹ ਬਿਆਨ ਦੇ ਕੇ। ਪਰ ਨਵੀਂ ਸਰਕਾਰ ਨੇ ਇਹ ਗੱਲ ਐਂ ਦੱਸੀ ਵੀ ਖਜ਼ਾਨੇ 'ਚ ਬਹੁਤ ਕੁਛ ਹੈ, ਖਜ਼ਾਨਾ ਭਰਿਆ ਹੋਇਆ, ਇਹ ਝੂਠ ਹੈ ਵੀ ਖਜ਼ਾਨਾ ਖਾਲੀ ਹੈ। ਪਰ ਆਹ ਭਰੇ ਦੀ ਅਸਲੀਅਤ ਵੇਖ ਲਓ, ਲੋਕ ਖੱਜਲ ਖੁਆਰ ਹੋ ਰਹੇ ਨੇ ਆਯੁਸ਼ਮਾਨ ਕਾਰਡ ਚੁੱਕ ਕੇ, ਤੇ ਸਰਕਾਰ ਨੇ 8 ਮਹੀਨੇ ਹੋ ਗਏ ਆ, 600 ਕਰੋੜ ਦੇ ਨੇੜੇ ਤੇੜੇ ਅਦਾਇਗੀ ਆ ਪ੍ਰਾਈਵੇਟ ਹਸਪਤਾਲਾਂ ਦੀ ਪੈਂਡਿੰਗ ਪਈ, ਉਹ ਦਿੱਤੀ ਨਹੀਂ ਗਈ। ਹੁਣ ਗੱਲ ਉਹ ਹੋਈ ਪਈ ਆ, ਆਖੇ ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬੱਚਾ ਤੇਰਾ ਹੀ ਆ, ਖਾ ਬੱਚਾ ਤੇਰਾ ਹੀ ਆ। ਉਹ ਗੱਲ ਭਗਵੰਤ ਮਾਨ ਸਰਕਾਰ ਦੀ ਲੱਗ ਰਹੀ ਹੈ। ਦੇਖੋ, ਕਿੰਨੇ ਮਹਿਕਮੇ ਆ ਜਿਨ੍ਹਾਂ 'ਚ ਤਨਖਾਹਾਂ ਪੈਂਡਿੰਗ ਪਈਆਂ ਨੇ ਮੁਲਾਜ਼ਮਾਂ ਦੀਆਂ, ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ, ਔਰ ਜਿਹੜੀਆਂ ਔਰਤਾਂ ਨੂੰ 1000 ਰੁਪਈਆ ਦੇਣਾ ਸੀ ਉਹ ਅਜੇ ਤੱਕ ਨਹੀਂ ਦਿੱਤਾ ਗਿਆ, ਔਰ ਜਿਹੜੀ ਬੁਢਾਪਾ ਪੈਨਸ਼ਨ ਵਧਾਉਣੀ ਸੀ ਉਹਦਾ ਨਾਂ ਨਿਸ਼ਾਨ ਨਹੀਂ ਕਿਤੇ, ਬੇਰੁਜ਼ਗਾਰੀ ਭੱਤਾ ਦੇਣਾ ਸੀ ਉਹ ਨੇੜੇ ਤੇੜੇ ਬਿਆਨਾਂ ਚੋਂ ਹੀ ਗਾਇਬ ਹੋ ਗਿਆ। ਤੇ ਉਲਟਾ ਰੇਟ ਵਧਾਤੇ ਚੀਜ਼ਾਂ ਦੇ, ਉਲਟਾ ਕੇਂਦਰ ਤੋਂ ਲੱਖ ਕਰੋੜ ਰੁਪਈਏ ਦੇ ਕਰੀਬ ਕਰਜ਼ਾ 2.5 ਸਾਲਾਂ 'ਚ ਭਗਵੰਤ ਮਾਨ ਸਰਕਾਰ ਨੇ ਕੇਂਦਰ ਤੋਂ ਲੈ ਲਿਆ। 90,000 ਕਰੋੜ ਦੇ ਕਰੀਬ ਕਰਜ਼ਾ, ਇੱਕ ਪੰਜਾਬ ਦੇ ਇੱਕ ਬੰਦੇ ਤੇ 1,16,000 ਤੋਂ ਉੱਪਰ ਦਾ ਕਰਜ਼ਾ ਪੰਜਾਬ ਸਰਕਾਰ ਦਾ ਹੈ। 1.25 ਲੱਖ ਦੇ ਕਰੀਬ ਕਰਜ਼ਾ ਇੱਕ ਬੰਦੇ ਤੇ ਉਹ ਬਣਦਾ ਜਿਹੜਾ ਪੰਜਾਬ ਸਰਕਾਰ ਨੇ ਲਿਆ ਕੇਂਦਰ ਤੋਂ। ਤੇ ਜਿੰਨੀ ਪੰਜਾਬ ਦੀ ਆਮਦਨ ਹੈ, ਓਨੀ ਤਾਂ ਵਿਆਜ ਦੇ ਵਿੱਚ ਹੀ ਰੁੜ੍ਹੀ ਜਾਂਦੀ ਹੈ। ਤੇ ਭਗਵੰਤ ਮਾਨ ਸਰਕਾਰ, ਆਮ ਆਦਮੀ ਸਰਕਾਰ ਕਿਹਾ ਕਰਦੀ ਸੀ, ਸਾਨੂੰ ਆ ਲੈਣ ਦਿਓ, ਅਸੀਂ 20,000 ਕਰੋੜ ਰੁਪਈਆ ਰੇਤ ਮਾਫੀਆ ਤੋਂ ਔਰ ਟਰਾਂਸਪੋਰਟ ਮਾਫੀਆ ਤੋਂ, ਇਧਰੋਂ 10,000 ਕਰੋੜ ਰੁਪਈਆ ਫਲਾਣੀ ਥਾਂ ਤੋਂ, ਇੰਨਾ ਤਾਂ ਅਸੀਂ ਪੈਸਾ ਇਕੱਠਾ ਕਰ ਲਿਆ ਕਰਨਾ ਹੈ ਜਿਹੜਾ ਦੂਜੀਆਂ ਸਰਕਾਰਾਂ ਵਾਲੇ ਆਪੇ ਖਾ ਜਾਂਦੇ ਆ ਵੰਡ ਪਿੰਡ ਕੇ। ਕਿੱਧਰ ਗਿਆ ਉਹ ਹਜ਼ਾਰਾਂ ਕਰੋੜ? ਕਦੀ ਕਿਸੇ ਨੂੰ ਦਿਖਿਆ ਨਹੀਂ। ਚਲੋ ਚੰਗੀ ਗੱਲ ਹੈ, ਅਸੀਂ ਤਾਂ ਕਹਿੰਦੇ ਹਾਂ ਆਮ ਆਦਮੀ ਸਰਕਾਰ ਬਹੁਤ ਚੰਗੀ ਆ, ਅਸੀਂ ਤਾਂ ਕਹਿੰਦੇ ਆ ਬਹੁਤ ਕੁਝ ਵਧੀਆ ਕਰ ਰਹੀ ਆ, ਅਸੀਂ ਤਾਂ ਕਹਿੰਦੇ ਆ ਜੋ ਕੁਝ ਕਹਿ ਰਹੇ ਨੇ ਕਰ ਰਹੇ ਨੇ। ਪਰ ਹੱਥ ਬੰਨ੍ਹ ਕੇ ਬੇਨਤੀ ਆ, ਆ ਜਿਹੜਾ 575 ਕਰੋੜ ਰੁਪਈਆ ਪ੍ਰਾਈਵੇਟ ਹਸਪਤਾਲਾਂ ਵਾਲੇ ਕਹੀ ਜਾਂਦੇ ਆ ਵੀ ਸਾਡਾ ਨਹੀਂ ਦਿੱਤਾ ਆਯੁਸ਼ਮਾਨ ਸਕੀਮ ਦਾ, ਤੇ ਉਹਨਾਂ ਨੇ ਇਲਾਜ ਬੰਦ ਕਰ ਦਿੱਤਾ, ਇਹ ਤਾਂ ਦੇ ਦਿਓ, ਲੋਕਾਂ ਦਾ ਇਲਾਜ ਤਾਂ ਹੋਵੇ। ਆ 3 ਦਿਨ ਹੋ ਗਏ ਡਾਕਟਰਾਂ ਨੇ ਹੜਤਾਲਾਂ ਕੀਤੀਆਂ ਹੋਈਆਂ ਨੇ। ਹੜਤਾਲਾਂ ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਤੇ ਆ। ਪੰਜਾਬ ਸਰਕਾਰ ਨੂੰ ਚਾਹੀਦਾ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਕਰੇ। ਔਰ ਜਿਹੜਾ ਇਲਾਜ ਹੈ, ਇਹ ਪ੍ਰਾਈਵੇਟ ਤੌਰ ਤੇ ਵੈਸੇ ਬੰਦ ਹੋਣਾ ਚਾਹੀਦਾ। ਇਲਾਜ ਤੇ ਪੜ੍ਹਾਈ ਇਹ ਪ੍ਰਾਈਵੇਟ ਨਹੀਂ ਹੋਣੀ ਚਾਹੀਦੀ। ਇਹ ਪ੍ਰਾਈਵੇਟ ਤੌਰ ਤੇ ਪੂਰਾ ਬੰਦ ਕਰਕੇ ਇਹ ਸਿਰਫ ਸਰਕਾਰੀ ਹੋਣਾ ਚਾਹੀਦਾ। ਇਲਾਜ ਤੇ ਪੜ੍ਹਾਈ ਬਿਲਕੁਲ ਫ੍ਰੀ ਹੋਣੀ ਚਾਹੀਦੀ ਤੇ ਸਰਕਾਰੀ ਹੋਣੀ ਚਾਹੀਦੀ ਹੈ। ਜੇਕਰ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਲਿਖਿਆ, ਪ੍ਰਸਤਾਵਨਾ ਦੇ ਵਿੱਚ, ਪ੍ਰੀਐਮਬਲ ਦੇ ਵਿੱਚ ਪਹਿਲੀ ਪੰਕਤੀ ਲਿਖੀ ਹੈ ਕਿ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ, ਧਰਮ ਨਿਰਪੱਖ, ਸਮਾਜਵਾਦੀ, ਲੋਕਤੰਤਰੀ ਗਣਰਾਜ ਮੰਨਦੇ ਹਾਂ, ਤਾਂ ਫਿਰ ਸਮਾਜਵਾਦੀ ਸ਼ਬਦ ਜੇ ਸੰਵਿਧਾਨ ਦੀ ਪ੍ਰਸਤਾਵਨਾ 'ਚ ਲਿਖਿਆ ਤਾਂ ਉਹ ਤਾਂ ਹੀ ਹੈ ਸੰਭਵ ਹੋ ਸਕਦਾ ਜੇਕਰ ਇਹ ਪ੍ਰਾਈਵੇਟਾਈਜੇਸ਼ਨ ਰੋਕਿਆ ਜਾਵੇ, ਇਹ ਨਿੱਜੀਕਰਨ ਰੋਕਿਆ ਜਾਵੇ। ਪਰ ਇਧਰ ਨੂੰ ਸਰਕਾਰਾਂ ਦਾ ਨਾ ਧਿਆਨ, ਨਾ ਉਹ ਜਾ ਸਕਦੀਆਂ। ਅਸਲ 'ਚ ਇਹਨਾਂ ਪ੍ਰਾਈਵੇਟ ਮੁਨਾਫਾਖੋਰਾਂ ਤੋਂ ਫੰਡ ਲੈ ਕੇ, ਪੈਸੇ ਲੈ ਕੇ ਤਾਂ ਇਹ ਪਾਰਟੀਆਂ ਚੱਲਦੀਆਂ, ਚੋਣਾਂ ਲੜਦੀਆਂ। ਤੇ ਫਿਰ ਕਹਿੰਦੇ ਆ, ਜਦ ਮੂੰਹ ਨੇ ਖਾਧਾ ਹੋਵੇ ਤੇ ਅੱਖਾਂ ਸ਼ਰਮਾਉਂਦੀਆਂ ਨੇ, ਤੇ ਇਹੀ ਹਾਲਤ ਜਿਹੜੀ ਆ ਉਹ ਚੱਲ ਰਹੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ ਤੇ ਸ਼ੁਕਰੀਆ।